America ਤੋਂ ਡਿਪੋਰਟ ਕੀਤੇ ਗਏ ਭਾਰਤੀਆਂ ਵਿੱਚੋਂ ਸਭ ਤੋਂ ਵੱਧ ਪੰਜਾਬੀ ਨੇ। ਹੈਰਾਨ ਕਰਨ ਵਾਲੀ ਰਿਪੋਰਟ ਆਈ ਹੈ ਕਿ ਜੋ ਅਮਰੀਕਾ ਤੋਂ ਪਿਛਲੇ ਦਿਨਾਂ ਦੇ ਦੌਰਾਨ ਸਤਾਰਾਂ ਸੌ ਦੇ ਕਰੀਬ ਪ੍ਰਵਾਸੀ ਸੀ ਜਿਹੜੇ ਉਹ ਡਿਪੋਰਟ ਕੀਤੇ ਗਏ ਸੀ, ਉਹਨਾਂ ਵਿੱਚੋਂ ਲਗਭਗ ਛੇ ਸੌ ਵੀਹ ਤਾਂ ਪੰਜਾਬੀ ਹੀ ਨੇ। ਪਹਿਲੇ ਨੰਬਰ ਤੇ ਪੰਜਾਬੀ ਆ ਗਏ ਨੇ, ਜਿਨ੍ਹਾਂ ਨੂੰ ਭਾਰਤੀਆਂ ਦੇ ਵਿੱਚੋਂ ਸਭ ਤੋਂ ਵੱਧ ਡਿਪੋਰਟ ਕੀਤਾ ਗਿਆ ਹੈ। ਦੂਜੇ ਪਾਸੇ ਹਰਿਆਣਾ ਦੂਜੇ ਨੰਬਰ ਤੇ ਹੈ, ਤੀਜੇ ਨੰਬਰ ਤੇ ਗੁਜਰਾਤ ਦਾ ਜਿਹੜਾ ਅੰਕੜਾ ਸਾਹਮਣੇ ਆਇਆ ਹੈ ਕਿ ਗੁਜਰਾਤ ਤੋਂ ਵੀ ਜਿਹੜੇ ਲੋਕ ਨੇ ਉਹ ਡਿਪੋਰਟ ਕੀਤੇ ਗਏ ਨੇ, ਗੁਜਰਾਤ ਦੇ ਲੋਕ ਨੇ ਜਿਹੜੇ। ਅਮਰੀਕਾ ਸਰਕਾਰ ਨੇ ਵੀਹ ਜਨਵਰੀ ਤੋਂ ਲੈ ਕੇ ਬਾਈ ਜੁਲਾਈ ਤੱਕ ਇੱਕ ਹਜ਼ਾਰ ਸੱਤ ਸੌ ਤਿੰਨ ਯਾਨੀ ਕਿ ਸਤਾਰਾਂ ਸੌ ਤਿੰਨ ਭਾਰਤੀਆਂ ਨੂੰ ਮੁਲਕ ਚੋਂ ਕੱਢਿਆ। ਇਹਨਾਂ 'ਚ ਸਭ ਤੋਂ ਵੱਧ ਪੰਜਾਬ ਦੇ ਛੇ ਸੌ ਵੀਹ ਦੱਸੇ ਜਾ ਰਹੇ ਨੇ, ਹਰਿਆਣਾ ਦੇ ਛੇ ਸੌ ਚਾਰ ਅਤੇ ਗੁਜਰਾਤ ਦੇ ਦੋ ਸੌ ਪੰਤਾਲੀ ਵਿਅਕਤੀ ਸ਼ਾਮਿਲ ਨੇ। ਕੇਂਦਰ ਸਰਕਾਰ ਨੇ ਇਹ ਵੀ ਕਿਹਾ ਹੈ ਕਿ ਅਮਰੀਕਾ ਦੇ ਸਟੂਡੈਂਟ ਵੀਜ਼ਿਆਂ ਲਈ ਅਪੁਆਇੰਟਮੈਂਟਸ ਵੀ ਖੁੱਲ੍ਹ ਗਈਆਂ ਨੇ। ਇਹ ਜਾਣਕਾਰੀ ਲੋਕ ਸਭਾ 'ਚ ਵਿਦੇਸ਼ ਰਾਜ ਮੰਤਰੀ ਕੀਰਤੀ ਵਰਧਨ ਸਿੰਘ ਨੇ ਇੱਕ ਲਿਖਤੀ ਜਵਾਬ ਦੌਰਾਨ ਦਿੱਤੀ ਹੈ। ਉਹਨਾਂ ਦੱਸਿਆ ਕਿ ਯੂਪੀ ਦੇ ਅਠੱਤੀ, ਗੋਆ ਦੇ ਛੱਬੀ, ਮਹਾਰਾਸ਼ਟਰ ਦੇ ਅਤੇ ਦਿੱਲੀ ਦੇ ਵੀਹ ਵੀਹ ਅਤੇ ਤੇਲੰਗਾਨਾ ਦੇ ਉੱਨੀ, ਤਾਮਿਲਨਾਡੂ ਦੇ ਸਤਾਰਾਂ, ਆਂਧਰਾ ਪ੍ਰਦੇਸ਼ ਅਤੇ ਉੱਤਰਾਖੰਡ ਦੇ ਬਾਰਾਂ ਬਾਰਾਂ, ਹਿਮਾਚਲ ਪ੍ਰਦੇਸ਼ ਅਤੇ ਜੰਮੂ ਕਸ਼ਮੀਰ ਦੇ ਦਸ ਦਸ, ਕੇਰਲ ਤੇ ਚੰਡੀਗੜ੍ਹ ਦੇ ਅੱਠ ਅੱਠ ਅਤੇ ਮੱਧ ਪ੍ਰਦੇਸ਼, ਰਾਜਸਥਾਨ ਦੇ ਸੱਤ ਸੱਤ, ਪੱਛਮੀ ਬੰਗਾਲ ਦੇ ਛੇ, ਕਰਨਾਟਕ ਦੇ ਪੰਜ, ਉੜੀਸਾ, ਬਿਹਾਰ ਅਤੇ ਝਾਰਖੰਡ ਦਾ ਇੱਕ ਇੱਕ ਵਿਅਕਤੀ ਵਤਨ ਪਰਤੇ ਨੇ। ਉਹਨਾਂ ਕਿਹਾ ਕਿ ਛੇ ਕੇਸਾਂ ਬਾਰੇ ਪਤਾ ਨਹੀਂ ਲੱਗ ਸਕਿਆ। ਸਰਕਾਰ ਨੇ ਕਿਹਾ ਕਿ ਵਿਦੇਸ਼ ਮੰਤਰਾਲੇ ਨੇ ਡਿਪੋਰਟ ਕੀਤੇ ਜਾਣ ਵਾਲੇ ਵਿਅਕਤੀਆਂ ਨਾਲ ਮਾਨਵੀ ਵਿਹਾਰ ਯਕੀਨੀ ਬਣਾਉਣ ਲਈ ਅਮਰੀਕਾ ਨਾਲ ਰਾਬਤਾ ਕਾਇਮ ਕੀਤਾ ਸੀ। ਵਿਦੇਸ਼ ਮੰਤਰੀ ਨੇ ਡਿਪੋਰਟੀਆਂ, ਖਾਸ ਕਰਕੇ ਔਰਤਾਂ ਤੇ ਬੱਚਿਆਂ ਨੂੰ ਬੇੜੀਆਂ 'ਚ ਜਕੜ ਕੇ ਭੇਜਣ ਤੇ ਅਮਰੀਕੀ ਅਧਿਕਾਰੀਆਂ ਕੋਲ ਸਖਤ ਇਤਰਾਜ਼ ਜਤਾਇਆ ਸੀ। ਇਸ ਤੋਂ ਇਲਾਵਾ ਦਸਤਾਰਾਂ ਦੀ ਵਰਤੋਂ ਸਮੇਤ ਧਾਰਮਿਕ ਸੱਭਿਆਚਾਰਕ ਸੰਵੇਦਨਸ਼ੀਲਤਾਵਾਂ ਬਾਰੇ ਵੀ ਚਿੰਤਾ ਵੀ ਅਮਰੀਕੀ ਅਧਿਕਾਰੀਆਂ ਕੋਲ ਰੱਖੀਆਂ ਗਈਆਂ ਸਨ। ਉਹਨਾਂ ਕਿਹਾ ਕਿ ਪੰਜ ਫਰਵਰੀ ਤੋਂ ਬਾਅਦ ਕਿਸੇ ਵੀ ਉਡਾਣ 'ਚ ਡਿਪੋਰਟੀਆਂ ਨਾਲ ਮਾੜੇ ਵਿਹਾਰ ਬਾਰੇ ਕੋਈ ਸ਼ਿਕਾਇਤ ਨਹੀਂ ਮਿਲੀ। ਪਰ ਸਭ ਤੋਂ ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਅਮਰੀਕਾ ਤੋਂ ਜੋ ਲਗਭਗ ਸਤਾਰਾਂ ਸੌ ਭਾਰਤੀ ਡਿਪੋਰਟ ਕੀਤੇ ਗਏ ਨੇ, ਉਹਨਾਂ ਵਿੱਚ ਸਭ ਤੋਂ ਵੱਧ ਪੰਜਾਬੀ ਨੇ। ਦੂਜੇ ਨੰਬਰ ਤੇ ਹਰਿਆਣਾ ਦਾ ਨਾਮ ਆਉਂਦਾ, ਤੀਜੇ ਨੰਬਰ ਤੇ ਗੁਜਰਾਤ ਵਾਲੇ ਨੇ। ਛੇ ਸੌ ਵੀਹ ਪੰਜਾਬੀ ਨੇ ਹਰਿਆਣਾ 'ਚ, ਛੇ ਸੌ ਚਾਰ ਜਿਹੜੇ ਡਿਪੋਰਟ ਹੋ ਕੇ ਵਾਪਸ ਆਏ ਨੇ, ਗੁਜਰਾਤ ਦੇ ਦੋ ਸੌ ਪੰਤਾਲੀ ਨੇ। ਇਹ ਸਰਕਾਰ ਨੇ ਵੀਹ ਜਨਵਰੀ ਤੋਂ ਲੈ ਕੇ ਬਾਈ ਜੁਲਾਈ ਤੱਕ ਜੋ ਸਤਾਰਾਂ ਸੌ ਤਿੰਨ ਭਾਰਤੀਆਂ ਨੂੰ ਮੁਲਕ ਚੋਂ ਕੱਢਿਆ, ਉਹਨਾਂ ਬਾਰੇ ਅੰਕੜਾ ਜਾਰੀ ਕੀਤਾ ਹੈ।